ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਪੰਜਾਬ ਅਤੇ ਪੰਜਾਬ ਦੀ ਸਿਆਸਤ ਨਾਲ ਜੁੜੀਆਂ ਕਿਹੜੀਆਂ ਉਹ ਖਾਸ ਵੱਡੀਆਂ ਅੱਜ ਦੀਆਂ ਤਿੰਨ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਪੂਰਾ ਐਨਾਲਿਸਿਸ ਤੇ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੋਗੇ? ਵੱਖ-ਵੱਖ ਪਾਰਟੀਆਂ ਜੋ ਹੈ ਕਿਸ ਤਰ੍ਹਾਂ ਦੇ ਬਿਆਨ ਤੇ ਕਿਸ ਤਰ੍ਹਾਂ ਦੀ ਗਤੀਵਿਧੀਆਂ ਚੱਲ ਰਹੀਆਂ, ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨੇ, ਇੱਕ ਇੱਕ ਕਰਕੇ ਸਾਰੀਆਂ ਹੀ ਵੱਡੀਆਂ ਖਬਰਾਂ ਤੇ ਜ਼ਰੂਰ ਚਾਨਣਾ ਪਾਇਓ।
ਹਰਜੋਤ ਜੀ, ਕੁੱਲ ਮਿਲਾ ਕੇ ਤਿੰਨ ਚਾਰ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਖਬਰਾਂ ਦਾ ਜਿਹੜਾ ਐਨਾਲਿਸਿਸ ਹੈ ਉਹ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਵੱਡੀ ਖਬਰ ਹੈ, ਦਸੰਬਰ ਜਾਂ ਵੱਧ ਤੋਂ ਵੱਧ ਜਨਵਰੀ, ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਦਸੰਬਰ ਜਾਂ ਜਨਵਰੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾ ਲਈਆਂ ਜਾਣ ਜਾਂ ਉਹਨਾਂ ਬਾਰੇ ਐਲਾਨ ਹੋ ਜਾਵੇ। ਜਿਹੜੇ ਗੁਰਦੁਆਰਾ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਦਾ ਇੱਕ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ 26 ਸਤੰਬਰ ਤੱਕ ਵੋਟਾਂ ਬਣਾਉਣ ਦਾ ਕੰਮ ਮੁਕੰਮਲ ਕਰ ਲਿਆ ਜਾਏਗਾ ਔਰ 26 ਨਵੰਬਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਾਲ ਜੁੜਿਆ ਹੋਇਆ ਸਾਰਾ ਅਮਲ, ਪੂਰਾ ਪ੍ਰਬੰਧ ਮੁਕੰਮਲ ਕਰ ਲਿਆ ਜਾਏਗਾ ਔਰ 26 ਨਵੰਬਰ ਤੋਂ ਬਾਅਦ ਭਾਰਤ ਸਰਕਾਰ ਔਰ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਸਿਫਾਰਿਸ਼ ਕੀਤੀ ਜਾਏਗੀ ਕਿ ਹੁਣ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਈਆਂ ਜਾ ਸਕਦੀਆਂ ਨੇ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਫੈਸਲਾ ਕਰਨਾ ਹੈ, ਕੇਂਦਰੀ ਗ੍ਰਹਿ ਮੰਤਰਾਲੇ ਨੇ ਇਹ ਫੈਸਲਾ ਕਰਨਾ ਹੈ ਕਿ ਕਦੋਂ ਪੰਜਾਬ ਦੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਕਰਾਈਆਂ ਜਾਣ। ਉਂਝ ਦੇਖਿਆ ਜਾਵੇ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸ਼ੁੱਧ ਰੂਪ ਚ ਧਾਰਮਿਕ ਚੋਣਾਂ ਨੇ, ਪਰ ਇਹਨਾਂ ਦਾ ਸਿਆਸੀ ਪ੍ਰਭਾਵ ਬਹੁਤ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਹਰਿਆਣੇ ਔਰ ਜੰਮੂ ਕਸ਼ਮੀਰ ਦੇ ਵਿੱਚ ਤਾਂ ਵੋਟਾਂ ਕਰਾ ਰਹੀ ਹੈ ਕੇਂਦਰ ਦੀ ਸਰਕਾਰ, ਭਾਵੇਂ ਉਹ ਚੋਣ ਕਮਿਸ਼ਨ ਦਾ ਫੈਸਲਾ ਹੈ, ਮਹਾਰਾਸ਼ਟਰ ਦੇ ਵਿੱਚ ਵੋਟਾਂ ਨਹੀਂ ਕਰਾਈਆਂ ਜਾ ਰਹੀਆਂ ਹਾਲ ਦੀ ਘੜੀ। ਹੁਣ ਜ਼ਿਮਨੀ ਚੋਣਾਂ ਨੇ ਜਿਹੜੀਆਂ ਲਗਭਗ 47 ਸੀਟਾਂ ਤੇ ਹੋਣੀਆਂ, ਉਹ ਕਦੋਂ ਹੋਣੀਆਂ? ਮੰਨਿਆ ਹੀ ਜਾ ਰਿਹਾ ਸੀ, ਜਿਵੇਂ ਪੰਜਾਬ 'ਚ ਵੀ ਚਾਰ ਜ਼ਿਮਨੀ ਚੋਣਾਂ ਨੇ, ਕਿ ਹਰਿਆਣਾ ਔਰ ਬਾਕੀ ਜਿਹੜੇ ਸੂਬੇ ਦੀਆਂ ਚੋਣਾਂ ਨੇ ਉਹਨਾਂ ਦੇ ਨਾਲ ਹੀ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਕਰਾਈਆਂ ਜਾ ਸਕਦੀਆਂ, ਪਰ ਹੁਣ ਇਹ ਨਹੀਂ ਕਰਾਈਆਂ ਜਾ ਰਹੀਆਂ। ਹੁਣ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਕੀ ਅਗਰ ਦਸੰਬਰ 'ਚ ਐਸਜੀਪੀਸੀ ਚੋਣਾਂ ਕਰਾਈਆਂ ਜਾਂਦੀਆਂ ਨੇ, ਹੁਣ ਅਸੀਂ ਅਗਸਤ ਖਤਮ ਹੋਣ ਵਾਲਾ ਹੈ, ਸਤੰਬਰ, ਅਕਤੂਬਰ, ਨਵੰਬਰ, 4 ਮਹੀਨੇ ਰਹਿ ਗਏ, ਕੀ ਕਿਤੇ ਨਾ ਕਿਤੇ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਸ ਤੋਂ ਪਹਿਲਾਂ ਐਸਜੀਪੀਸੀ ਚੋਣਾਂ ਹੋਣਗੀਆਂ? ਇੱਕ ਇਹ ਵੱਡਾ ਸਵਾਲ। ਦੂਸਰਾ, ਅਗਰ ਦਸੰਬਰ 'ਚ ਐਸਜੀਪੀਸੀ ਦੀਆਂ ਚੋਣਾਂ ਕਰਾ ਲਈਆਂ ਜਾਂਦੀਆਂ ਨੇ, ਕਿਉਂਕਿ ਐਸਜੀਪੀਸੀ ਦੀਆਂ ਚੋਣਾਂ ਦਾ ਸਿੱਧਾ ਜਿਹੜਾ ਹੁਕਮ ਹੈ ਉਹ ਕੇਂਦਰ ਸਰਕਾਰ ਨੇ ਦੇਣਾ ਹੈ, ਕੇਂਦਰੀ ਗ੍ਰਹਿ ਮੰਤਰਾਲੇ ਨੇ। ਕੀ ਕੇਂਦਰੀ ਗ੍ਰਹਿ ਮੰਤਰਾਲੇ ਚਾਹੁੰਦਾ ਹੈ ਕਿ ਪੰਜਾਬ 'ਚ ਕਿਸੇ ਵੀ ਅਗਲੀ ਚੋਣ ਤੋਂ ਪਹਿਲਾਂ ਕੇਂਦਰੀ ਗ੍ਰਹਿ ਮੰਤਰਾਲੇ ਤੋਂ ਭਾਵ ਕਿ ਕੀ bjp ਦੀ ਸਰਕਾਰ ਚਾਹੁੰਦੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਰੇੜਕਾ bjp ਔਰ ਅਕਾਲੀ ਦਲ ਦਾ ਹੈ, ਹਮੇਸ਼ਾ ਸਮੇਂ-ਸਮੇਂ ਤੇ ਕੇਂਦਰ ਦੀਆਂ ਸਰਕਾਰਾਂ ਐਸਜੀਪੀਸੀ ਦੀਆਂ ਚੋਣਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦੀਆਂ ਨੇ, ਕਿਉਂਕਿ ਅਗਰ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਜਿੱਤਦਾ ਹੈ, ਇਹਦਾ ਮਤਲਬ ਹੈ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਵੋਟ ਬੈਂਕ ਬਰਕਰਾਰ ਹੈ। ਹੁਣ ਇਸ ਵਾਰ ਐਸਜੀਪੀਸੀ ਦੀਆਂ ਚੋਣਾਂ ਵੀ ਬਹੁਤ, ਜਿਹੜੀਆਂ ਵੋਟਾਂ ਬਹੁਤ ਘੱਟ ਬਣੀਆਂ ਨੇ, ਘੱਟ ਬਣ ਰਹੀਆਂ ਨੇ। ਭਾਵੇਂ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਜਾਂ ਦੂਸਰੇ ਲੋਕ ਨੇ, ਉਹ ਸਵਾਲ ਵੀ ਖੜੇ ਕਰ ਰਹੇ ਨੇ, ਪਰ ਜਿਹੜੇ ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੇ ਇਹ ਕਿਹਾ ਕਿ ਵੱਡੀ ਗਿਣਤੀ ਜਿਹੜੇ ਸਿੱਖ ਨੌਜਵਾਨ ਨੇ ਜਾਂ ਵੋਟਰ ਨੇ, ਸਿੱਖ ਲੋਕ ਨੇ, ਉਹ ਵਿਦੇਸ਼ ਚਲੇ ਗਏ ਨੇ। ਉਹਨਾਂ ਦੇ ਵਿਦੇਸ਼ਾਂ 'ਚ ਜਾਣ ਕਰਕੇ ਵੀ ਜਿਹੜੇ ਐਸਜੀਪੀਸੀ ਦੇ ਵੋਟਰ ਹੈ, ਉਹਨਾਂ ਦੀ ਗਿਣਤੀ ਘਟ ਰਹੀ ਹੈ। ਹੁਣ ਦਸੰਬਰ 'ਚ ਅਗਰ ਭਾਰਤ ਸਰਕਾਰ ਚੋਣਾਂ ਕਰਾਉਂਦੀ ਹੈ ਐਸਜੀਪੀਸੀ ਦੀਆਂ, ਕੀ ਇਹ ਪਰਖਣ ਦੀ ਕੋਸ਼ਿਸ਼ ਹੋਊਗੀ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਾ ਹੈ, ਜਦੋਂ ਨਾਰਾਜ਼ ਧੜਾ ਵੱਡੇ ਰੂਪ ਦੇ ਵਿੱਚ ਬਾਗੀ ਹੋ ਗਿਆ, ਜਾਂ ਅਕਾਲੀ ਦਲ ਜਦੋਂ ਸੰਕਟ 'ਚ ਫਸਿਆ ਹੋਇਆ ਹੈ, ਜਾਂ ਜਦੋਂ ਦੋ ਆਜ਼ਾਦ ਉਮੀਦਵਾਰ ਜਿੱਤ ਗਏ, ਭਾਵੇਂ ਅੰਮ੍ਰਿਤਪਾਲ ਸਿੰਘ ਜਿੱਤ ਗਿਆ, ਭਾਵੇਂ ਸਰਬਜੀਤ ਸਿੰਘ ਐਮਪੀ ਬਣ ਗਿਆ, ਕੀ ਇਸ ਮੌਕੇ ਤੇ ਐਸਜੀਪੀਸੀ ਦੀਆਂ ਚੋਣਾਂ ਕਰਾ ਕੇ ਅਕਾਲੀ ਦਲ ਦੇ ਪਰ ਤੋਲਣਾ ਚਾਹੇਗੀ ਭਾਜਪਾ ਦੀ ਸਰਕਾਰ? ਇਹ ਸਾਰੇ ਵੱਡੇ ਸਵਾਲ ਨੇ ਜਿਹੜੇ ਖੜੇ ਹੋਏ ਨੇ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਸਰਬਜੀਤ ਸਿੰਘ ਖਾਲਸਾ ਤੇ ਉਹਦੇ ਭਰਾ ਨੇ ਵੱਡੇ ਇਲਜ਼ਾਮ ਖੜੇ ਕੀਤੇ, ਜਿਸ ਤਰ੍ਹਾਂ ਨਾਲ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਗ੍ਰਿਫਤਾਰੀ ਹੋਈ, ਜਿਸ ਤਰ੍ਹਾਂ ਨਾਲ ਇੱਕ ਲਹਿਰ ਸੀ ਲੋਕ ਸਭਾ ਚੋਣਾਂ ਦੇ ਵੇਲੇ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਦੀ, ਅੱਜ ਕੀ ਲੋਕ ਉਸੇ ਤਰ੍ਹਾਂ ਇਹਨਾਂ ਦੇ ਨਾਲ ਖੜਨਗੇ, ਓਡਾ ਵੱਡਾ ਸਮਰਥਨ ਇਹਨਾਂ ਨੂੰ ਮਿਲੂਗਾ? ਇਹਦੇ ਉੱਪਰ ਨਿਰਭਰ ਕਰਦਾ ਹੈ ਕਿ ਕੀ ਇਹ ਲੋਕ ਅਗਰ ਵੱਖਰੀ ਪਾਰਟੀ ਬਣਾਉਂਦੇ ਨੇ ਜਾਂ ਆਜ਼ਾਦ ਖੜਦੇ ਨੇ ਤੇ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਮਾਤ ਦੇ ਪਾਉਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਲੇ ਬੜੇ ਕਈ ਵਾਰ ਦੇ ਜਿਹੜੇ ਜੇਤੂ ਐਸਜੀਪੀਸੀ ਦੇ ਮੈਂਬਰ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਆਪਣੇ ਇਲਾਕਿਆਂ 'ਚ ਚੰਗਾ ਦਖਲ ਹੈ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਬਹੁਤ ਧਾਰਮਿਕ ਪੱਖੋਂ ਅਕਾਲੀ ਦਲ 'ਚ ਭਾਵੇਂ ਲੀਡਰਸ਼ਿਪ ਦਾ ਵਿਵਾਦ ਹੈ, ਪਰ ਅਕਾਲੀ ਦਲ 'ਚ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਐਸਜੀਪੀਸੀ ਦੇ ਮੈਂਬਰਾਂ ਦੇ ਕੋਈ ਵਿਵਾਦ ਖੁੱਲ੍ਹ ਕੇ ਨਹੀਂ ਆਏ। ਇੱਕਾ ਦੁੱਕਾ ਐਸਜੀਪੀਸੀ ਮੈਂਬਰ ਅਕਾਲੀ ਦਲ ਤੋਂ ਨਾਰਾਜ਼ ਰਿਹਾ ਜਾਂ ਛੱਡ ਕੇ ਗਿਆ, ਉਹ ਗੱਲ ਵੱਖਰੀ ਹੈ, ਪਰ ਕੁੱਲ ਮਿਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਅਕਾਲੀ ਦਲ ਕੋਲੇ ਬੜੇ ਮਜ਼ਬੂਤ ਨੇ। ਸੋ ਕੀ ਵਿਰੋਧੀ ਸਰਬਜੀਤ ਸਿੰਘ ਖਾਲਸਾ ਜਾਂ ਨਾਰਾਜ਼ ਅਕਾਲੀ ਜਾਂ ਕੋਈ ਵੀ ਹੋਰ ਧਿਰ ਅਗਰ ਕੱਲ੍ਹ ਨੂੰ ਅਸਿੱਧੇ ਰੂਪ 'ਚ ਭਗਵੰਤ ਮਾਨ ਦੀ ਧਿਰ ਕਿਸੇ ਦੀ ਹਮਾਇਤ ਕਰਦੀ ਹੈ ਜਾਂ aam aadmi ਪਾਰਟੀ ਦਾ ਕੋਈ ਲੀਡਰ ਖੜਾ ਹੁੰਦਾ ਹੈ ਆਜ਼ਾਦਾਨਾ ਤੌਰ ਤੇ, ਕੀ ਕੋਈ ਵੀ ਅਜਿਹੀ ਧਿਰ ਸਰਬਜੀਤ ਖਾਲਸਾ, ਅੰਮ੍ਰਿਤਪਾਲ ਸਿੰਘ, ਬੀਬੀ ਜਗੀਰ kaur ਜਾਂ ਦੂਸਰੇ, ਕੀ ਉਸ ਸਥਿਤੀ 'ਚ ਨੇ ਕਿ ਅਕਾਲੀ ਦਲ ਦੇ ਐਸਜੀਪੀਸੀ ਮੈਂਬਰ ਨੂੰ ਹਰਾ ਦੇਣ? ਇਹ ਸਭ ਤੋਂ ਵੱਡਾ ਸਵਾਲ ਹੈ। ਇਸ ਕਰਕੇ ਮੈਨੂੰ ਲੱਗਦਾ ਅੱਜ ਵੀ ਐਸਜੀਪੀਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਅਕਾਲੀ ਦਲ ਦੇ, ਉਹਨਾਂ ਦਾ ਚੰਗਾ ਪ੍ਰਭਾਵ ਲੋਕਾਂ ਦੇ ਵਿੱਚ ਵੀ ਹੈ, ਹਲਕਿਆਂ ਦੇ ਵਿੱਚ ਵੀ ਹੈ। ਇਸ ਕਰਕੇ ਅਗਰ ਅਕਾਲੀ ਦਲ ਵੱਧ ਐਸਜੀਪੀਸੀ ਮੈਂਬਰ ਬਣਾਉਂਦਾ ਹੈ ਤੇ ਫਿਰ ਪੰਜਾਬ ਦੀ ਸਿਆਸਤ 'ਚ ਅਕਾਲੀ ਦਲ ਨੂੰ ਖਤਮ ਹੋਇਆ ਜਾਂ ਖਤਮ ਹੋਣ ਦੇ ਕਿਨਾਰੇ ਮੰਨਿਆ ਜਾਣਾ ਫਿਰ ਗਲਤ ਹੋਏਗਾ। ਹਾਂ, ਅਗਰ ਐਸਜੀਪੀਸੀ ਚੋਣਾਂ ਨਹੀਂ ਜਿੱਤ ਸਕਿਆ ਅਕਾਲੀ ਦਲ ਐਸਜੀਪੀਸੀ, ਤੇ ਫਿਰ ਅਕਾਲੀ ਦਲ ਦੇ ਲਈ ਪੰਜਾਬ 'ਚ ਅਸਲ ਸੰਕਟ ਹੈ ਜਿਹੜਾ ਉਹ ਸ਼ੁਰੂ ਹੋ ਸਕਦਾ ਹੈ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਕੇਂਦਰ ਸਰਕਾਰ ਦਸੰਬਰ ਜਾਂ ਜਨਵਰੀ 'ਚ ਐਸਜੀਪੀਸੀ ਚੋਣਾਂ ਕਰਾਏਗੀ ਜਾਂ ਨਹੀਂ, ਇਹਦਾ ਇੰਤਜ਼ਾਰ ਰਹੇਗਾ। ਦੂਸਰੀ ਵੱਡੀ ਖਬਰ ਹੈ ਜਿਹਦੇ ਤੇ ਗੱਲ ਕਰਨੀ ਬੜੀ ਲਾਜ਼ਮੀ ਹੈ, ਉਹ ਹੈ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਔਰ ਕਿਸਾਨ। ਰਵਨੀਤ ਸਿੰਘ ਬਿੱਟੂ ਨੇ ਕੱਲ ਰਾਜਸਥਾਨ ਤੋਂ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਨੇ। ਕੁੱਲ 12 ਦੇਸ਼ ਦੇ ਵਿੱਚ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਹੋਣੀ ਹੈ 4 ਸਤੰਬਰ ਨੂੰ, 3-4 ਸਤੰਬਰ ਨੂੰ, ਔਰ ਉਹਦੇ ਲਈ ਰਵਨੀਤ ਬਿੱਟੂ ਨੇ ਆਪਣੇ ਕਾਗਜ਼ ਦਾਖਲ ਕਰ ਦਿੱਤੇ ਨੇ ਰਾਜਸਥਾਨ। ਹੁਣ ਕੱਲ ਜਦੋਂ ਉਹਨਾਂ ਨੇ ਰਾਜਸਥਾਨ ਤੋਂ ਕਾਗਜ਼ ਦਾਖਲ ਕੀਤੇ ਤੇ ਪੱਤਰਕਾਰਾਂ ਨਾਲ ਸਵਾਲ ਜਵਾਬ ਚੱਲ ਰਹੇ ਸੀ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਰਵਨੀਤ ਬਿੱਟੂ ਕਿਸਾਨ ਲੀਡਰਾਂ ਤੇ ਭੜਕ ਗਏ ਰਾਜਸਥਾਨ 'ਚ ਜਾ ਕੇ। ਉਹ ਕਹਿੰਦੇ ਵੀ ਜਿਹੜੇ ਕਿਸਾਨ ਲੀਡਰ ਨੇ ਇਹ ਨਾਰਾਜ਼ ਨੇ, ਇਹਨਾਂ ਦਾ ਪਿੱਛੋਂ ਕਿਤੇ ਨਾ ਕਿਤੇ ਫੰਡਿੰਗ ਹੈ ਵਿਦੇਸ਼ਾਂ ਤੋਂ, ਜਦ ਕਿ ਕਿਸਾਨ bjp ਤੋਂ ਖੁਸ਼ ਨੇ। ਇੱਕ ਤਰੀਕੇ ਨਾਲ ਰਵਨੀਤ ਬਿੱਟੂ ਨੇ ਪੰਜਾਬ ਦੇ ਵਿੱਚ ਭਾਵੇਂ ਤਾਂ ਹਾਈਵੇ ਦਾ ਮੁੱਦਾ ਹੈ, ਕਿਉਂਕਿ ਨਿਤਿਨ ਗਡਕਰੀ ਨੇ ਚਿੱਠੀ ਲਿਖੀ ਕਿ ਕਿਸਾਨਾਂ ਦੇ ਵਿਰੋਧ ਕਰਕੇ ਹਾਈਵੇ ਨਹੀਂ ਬਣ ਪਾ ਰਹੇ, ਤੇ ਰਵਨੀਤ ਬਿੱਟੂ ਕਹਿੰਦੇ ਕਿਸਾਨ ਖੁਸ਼ ਨੇ। ਕੁਝ ਲੀਡਰ ਨੇ, ਕਿਸਾਨ ਲੀਡਰ ਨੇ ਜਿਹੜੇ ਜਿਨ੍ਹਾਂ ਦਾ ਫੰਡਿੰਗ ਦਾ ਮਸਲਾ ਹੈ, ਵਿਦੇਸ਼ਾਂ ਤੋਂ ਫੰਡਿੰਗ ਆਉਂਦੀ ਹੈ। ਹੁਣ ਇਹਦੇ ਨਾਲ ਜਿਹੜੇ ਕਿਸਾਨ ਨੇ, ਕਈ ਕਿਸਾਨ ਆਗੂ ਕਈ ਨਾਰਾਜ਼ ਹੋ ਗਏ। ਪੰਧੇਰ ਉਹਨਾਂ ਦਾ ਬਿਆਨ ਆ ਗਿਆ। ਉਹ ਕਹਿੰਦੇ ਰਵਨੀਤ ਬਿੱਟੂ ਜਦੋਂ ਮੰਤਰੀ ਬਣੇ ਉਦੋਂ ਕਹਿੰਦੇ ਸੀ ਵੀ ਮੈਂ ਹੁਣ ਮੰਤਰੀ ਬਣਿਆ ਤੇ ਮੈਂ ਕਿਸਾਨਾਂ ਦੀ ਬਾਂਹ ਫੜੂੰਗਾ, ਕਿਸਾਨਾਂ ਦੀ meeting ਕਰਾਉਂਗਾ, ਕਿਸਾਨਾਂ ਦੇ ਮਸਲੇ ਹੱਲ ਕਰਾਉਂਗਾ, ਮੈਂ ਅੱਗੇ ਲੱਗੂੰਗਾ। ਤੇ ਪੰਧੇਰ ਕਹਿੰਦੇ ਵੀ ਹੁਣ ਰਵਨੀਤ ਬਿੱਟੂ ਦੱਸਣ ਵੀ ਉਹ ਕੀ ਕਹਿ ਰਹੇ ਨੇ। ਉਹ ਕਹਿੰਦੇ ਰਵਨੀਤ ਬਿੱਟੂ ਤਾਂ bjp ਵਾਲੀ ਭਾਸ਼ਾ ਹੀ ਬੋਲਣ ਲੱਗ ਗਏ, ਉਹਨਾਂ ਦਾ ਜਿਹੜਾ ਬਿਆਨ ਹੈ। ਹੁਣ ਦੇਖਿਆ ਜਾਵੇ ਤਾਂ ਰਵਨੀਤ ਬਿੱਟੂ ਨੇ ਜਦੋਂ congress ਪਾਰਟੀ ਛੱਡੀ ਤੇ ਰਵਨੀਤ ਬਿੱਟੂ ਲਗਾਤਾਰ ਇਹ ਕਹਿੰਦੇ ਰਹੇ ਕਿ congress 'ਚ ਰਹਿਣ ਦਾ ਮਤਲਬ ਹੈ ਓਪੋਜੀਸ਼ਨ 'ਚ ਰਹਿਣਾ, ਤੇ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦਾ, ਜਦੋਂ bjp ਪੰਜਾਬ ਲਈ ਕੁਝ ਕਰਨਾ ਚਾਹੁੰਦੀ ਹੈ। ਤੇ ਰਵਨੀਤ ਬਿੱਟੂ ਕਹਿੰਦੇ ਸੀ ਚੋਣਾਂ ਤੋਂ ਪਹਿਲਾਂ ਕਿ ਕਿਸਾਨ ਸਾਡੇ ਭਰਾ ਨੇ, ਕਿਸਾਨ ਖੁਸ਼ ਨੇ, ਕੁਝ ਕਿਸਾਨ ਲੀਡਰ ਨੇ ਜਿਹੜੇ ਉਹ ਰੌਲਾ ਪਾ ਰਹੇ ਨੇ ਜਾਂ ਵਿਵਾਦ ਖੜਾ ਕਰ ਰਹੇ ਨੇ ਜਾਂ ਅੰਦੋਲਨ ਕਰ ਰਹੇ ਨੇ। ਉਹ ਕਹਿੰਦੇ ਸੀ ਮੈਂ ਆਪ modi ਸਾਹਿਬ ਕੋਲੇ ਕਿਸਾਨਾਂ ਨੂੰ ਲੈ ਕੇ ਜਾਊਂਗਾ, ਮੈਂ ਧੁਰਾ ਬਣੂੰਗਾ, ਪਰ ਹੁਣ ਉਹ ਗੱਲ ਨਜ਼ਰ ਨਹੀਂ ਆ ਰਹੀ।
ਔਰ ਰਵਨੀਤ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਇੱਕ ਨਵੀਂ ਸਿਆਸਤ ਵੀ ਸ਼ੁਰੂ ਹੋਣ ਦਾ ਖਦਸ਼ਾ ਹੈ। ਹਾਲਾਂਕਿ ਜਦੋਂ ਨਾਮਜ਼ਦਗੀ ਕਾਗਜ਼ ਭਰੇ ਰਵਨੀਤ ਬਿੱਟੂ ਨੇ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਨੇ। ਪਰਸੋਂ ਉਹਨਾਂ ਨੇ ਬਿਆਨ ਵੀ ਦਿੱਤਾ ਸੀ ਕਿ ਇਹਦੇ ਨਾਲ ਪੰਜਾਬ ਤੇ ਰਾਜਸਥਾਨ ਦੇ ਸਬੰਧ ਚੰਗੇ ਬਣਨਗੇ ਔਰ ਦੋਵਾਂ ਸੂਬਿਆਂ ਦੇ ਵਿੱਚ ਆਪਸੀ ਭਾਈਚਾਰਾ ਵਧੂਗਾ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਸਾਰੇ ਜਿਹੜੇ ਜ਼ਰੂਰੀ ਮੁੱਦੇ ਨੇ ਉਹ ਹੋਰ ਤਕੜੇ ਹੋਣ, ਆਪਸੀ ਭਾਈਚਾਰਕ ਸਾਂਝ ਦੋਹੇ ਸੂਬਿਆਂ ਦੀ ਵਧੇ। ਪਰ ਕਿਸਾਨਾਂ ਦੇ ਉੱਤੇ ਜਿਹੜੇ ਰਵਨੀਤ ਬਿੱਟੂ ਉਹਨਾਂ ਦਾ ਬਿਆਨ ਹੈ, ਉਹਦੇ ਨਾਲ ਇੱਕ ਵਾਰੀ ਫੇਰ ਰਵਨੀਤ ਬਿੱਟੂ ਨੇ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਨੂੰ ਜਨਮ ਦਿੱਤਾ ਕਿ ਹੁਣ ਜਦੋਂ ਰਾਜਸਥਾਨ ਤੋਂ ਮੈਂ ਰਾਜ ਸਭਾ 'ਚ ਪਹੁੰਚ ਜਾਣਗੇ ਤੇ ਕੀ ਉਹ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਉਭਾਰ ਸਕਣਗੇ ਜਾਂ ਉਹ ਰਾਜਸਥਾਨ ਦੇ ਮੁੱਦਿਆਂ ਨੂੰ ਪਾਰਲੀਮੈਂਟ ਜਾਂ ਬਤੌਰ ਮੰਤਰੀ ਜ਼ਿਆਦਾ ਗੰਭੀਰਤਾ ਦੇ ਨਾਲ ਦੇਖਣਗੇ। ਸੋ ਬਹੁਤ ਵੱਡੇ ਸਵਾਲ ਨੇ ਜਿਹੜੇ ਆਉਂਦੇ ਸਮੇਂ ਦੇ ਵਿੱਚ ਸੁਰਖੀਆਂ ਦੇ ਵਿੱਚ ਬਣੇ ਰਹਿਣਗੇ। ਇਹਦੇ ਨਾਲ ਨਾਲ ਗੱਲ ਕਰ ਲਈਏ, ਕੱਲ meeting ਹੋਈ ਇੱਕ ਅੰਬਾਲਾ ਦੀ ਔਰ ਪਟਿਆਲਾ ਦੇ, ਜਿਹਦੇ ਵਿੱਚ ਪੁਲਿਸ ਅਧਿਕਾਰੀ ਵੀ ਸੀ, ਪ੍ਰਸ਼ਾਸਨਿਕ ਅਧਿਕਾਰੀ ਵੀ ਸੀ, ਕਿਸਾਨਾਂ ਨਾਲ meeting ਹੋਈ। ਡੱਲੇਵਾਲ ਉਹਨਾਂ ਦਾ ਬਿਆਨ ਵੀ ਉਸ ਤੋਂ ਬਾਅਦ ਆਇਆ। ਲੰਮਾ ਸਮਾਂ ਇਹ meeting ਚੱਲੀ ਔਰ ਇਸ meeting ਦੇ ਵਿੱਚ ਪ੍ਰਸ਼ਾਸਨ ਚਾਹੁੰਦਾ ਸੀ ਹਰਿਆਣੇ ਦਾ ਖਾਸ ਤੌਰ ਤੇ ਕਿ ਕਿਸਾਨ ਅਗਰ delhi ਜਾਣਾ ਚਾਹੁੰਦੇ ਨੇ ਤੇ ਉਹ ਬਿਨਾਂ ਟਰੈਕਟਰਾਂ ਤੋਂ ਚਲੇ ਜਾਣ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਕਿਸਾਨਾਂ ਦੀ ਜਿਹੜੀ meeting ਹੈ ਉਹ ਬੇਸਿੱਟਾ ਖਤਮ ਹੋਈ, ਕਿਉਂਕਿ ਕਿਸਾਨਾਂ ਦਾ ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ ਅਸੀਂ ਸਾਫ਼ ਤੌਰ ਤੇ ਕਿਹਾ ਕਿ ਅਸੀਂ ਬਿਨਾਂ ਟਰੈਕਟਰ ਟਰਾਲੀਆਂ ਦੇ delhi ਨਹੀਂ ਜਾ ਸਕਦੇ ਔਰ ਅਗਰ ਸ਼ੰਭੂ ਬੈਰੀਅਰ ਖੁੱਲਦਾ ਹੈ, ਬਾਰਡਰ ਖੁੱਲਦਾ ਹੈ ਤੇ ਅਸੀਂ delhi ਜਾਵਾਂਗੇ। ਇਹ ਸਾਡਾ ਮਿਸ਼ਨ ਹੈ। ਅਸੀਂ ਫਰਵਰੀ ਤੋਂ ਬਾਰਡਰ ਤੇ ਬੈਠੇ ਹਾਂ, ਬਿਲਕੁਲ ਸ਼ਾਂਤੀਪੂਰਵਕ ਬੈਠੇ ਹਾਂ, ਕਿਸੇ ਤਰ੍ਹਾਂ ਦੀ ਸਾਡੇ ਵੱਲੋਂ ਹਿੰਸਕ ਕਾਰਵਾਈ ਨਹੀਂ ਕੀਤੀ ਗਈ। ਹੁਣ ਸਵਾਲ ਇੱਥੇ ਇਹ ਵੱਡਾ ਹੈ ਕਿ ਕਿਸਾਨ ਕਿਉਂ ਇਸ ਗੱਲ ਤੇ ਅੜੇ ਨੇ ਕਿ ਅਸੀਂ ਟਰੈਕਟਰ ਟਰਾਲੀ ਲੈ ਕੇ ਜਾਣਾ। ਕਿਸਾਨ ਕਹਿੰਦੇ ਕਿ ਪਹਿਲਾਂ ਵੀ ਅਸੀਂ 13 ਮਹੀਨੇ ਬੈਠੇ ਹਾਂ, ਸਾਡੀਆਂ ਮੰਗਾਂ ਮੰਨ ਕੇ ਵੀ ਬਹੁਤੀਆਂ ਨਹੀਂ ਮੰਨੀਆਂ ਗਈਆਂ, ਸਰਕਾਰਾਂ ਨੇ ਵਾਅਦਾ ਖਿਲਾਫੀ ਕੀਤੀ। ਕਿਸਾਨ ਕਹਿੰਦੇ ਸਾਨੂੰ ਸਰਕਾਰਾਂ ਤੇ ਭਰੋਸਾ ਨਹੀਂ। ਜਗਜੀਤ ਸਿੰਘ ਡੱਲੇਵਾਲ ਨੇ ਸਾਫ਼ ਕਿਹਾ, ਕਹਿੰਦੇ ਅਸੀਂ ਅਗਰ ਅੰਦੋਲਨ ਲੰਬਾ ਕਰਨਾ ਪਿਆ, ਅਸੀਂ ਰੋਟੀ ਪਾਣੀ ਵੀ ਖਾਣਾ, ਅਗਰ ਮੀਂਹ ਪਿਆ ਤੇ ਸਾਡੇ ਕੋਲੇ ਟਰੈਕਟਰ ਟਰਾਲੀ ਹੈ, ਰਾਤ ਨੂੰ ਸੌਣਾ ਹੈ, ਅਗਰ ਠੰਡ ਪਈ ਪਿਛਲੇ ਸਮਿਆਂ ਦੇ ਵਿੱਚ ਤੇ ਟਰੈਕਟਰ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਹੁਣ ਮੈਨੂੰ ਇਹ ਲੱਗਦਾ ਕਿ ਸੁਪਰੀਮ ਕੋਰਟ ਨੇ ਵੀ ਹੁਕਮਾਂ ਤੋਂ ਬਾਅਦ ਕਮੇਟੀ ਬਣਾਈ ਔਰ ਪ੍ਰਸ਼ਾਸਨਿਕ ਅਧਿਕਾਰੀ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਨੇ। ਮੈਨੂੰ ਇਹ ਲੱਗਦਾ ਕਿ ਸੁਪਰੀਮ ਕੋਰਟ ਨੂੰ ਟਰੈਕਟਰ ਟਰਾਲੀਆਂ ਲਿਜਾਣ ਦੀ ਇਜਾਜ਼ਤ ਦੇ ਦੇਣੀ ਚਾਹੀਦੀ ਹੈ। ਉਹਦੇ ਲਈ ਜ਼ਰੂਰੀ ਇਹ ਹੈ ਕਿ ਕਿਸਾਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਰਾਮਲੀਲਾ ਮੈਦਾਨ ਚਲੇ ਜਾਓ। ਅਗਰ ਸੁਪਰੀਮ ਕੋਰਟ ਕਿਸਾਨਾਂ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਜਾਣ ਦੀ ਇਜਾਜ਼ਤ ਦਿੰਦੀ ਹੈ ਤੇ ਉੱਥੇ ਸਮੇਤ ਟਰੈਕਟਰ ਉਹ ਜਾ ਸਕਦੇ ਨੇ, ਕਿਉਂਕਿ ਉੱਥੇ ਟਰੈਕਟਰਾਂ ਦੀ ਪਾਰਕਿੰਗ ਦਾ ਵੀ ਪ੍ਰਬੰਧ ਹੈ। ਪਿਛਲੇ ਸਮਿਆਂ 'ਚ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ ਵੱਡੇ ਵੱਡੇ ਅੰਦੋਲਨ ਹੋਏ ਨੇ, ਖੁੱਲੀਆਂ ਥਾਵਾਂ ਨੇ, ਉੱਥੇ ਪਾਰਕਿੰਗ ਦਾ ਪ੍ਰਬੰਧ। ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਨਾਲ ਕਿਸਾਨ ਦਿੱਲੀ ਵੀ ਚਲੇ ਜਾਣਗੇ ਔਰ ਉਹਨਾਂ ਦੇ ਜਿਹੜੇ ਟਰੈਕਟਰ ਨੇ ਉਹ ਇੱਕ ਜਗ੍ਹਾ ਰਹਿ ਜਾਣਗੇ ਔਰ ਜਿਹਦੇ ਨਾਲ ਕਿਸੇ ਤਰ੍ਹਾਂ ਦਾ ਯਾਤਾਯਾਤ ਜਾਂ ਜਿਹੜੀ ਹੋਰ ਕੋਈ ਸਮੱਸਿਆ ਉਹ ਨਹੀਂ ਆਏਗੀ। ਪਰ ਕੀ ਦਿੱਲੀ ਦੀ ਸਰਕਾਰ ਜਾਂ ਭਾਰਤ ਦੀ ਸਰਕਾਰ ਕਿਸਾਨਾਂ ਨੂੰ ਇਸ ਗੱਲ ਦਾ ਆਫਰ ਕਰੇਗੀ, ਸੱਦਾ ਦੇਵੇਗੀ ਕਿਸਾਨਾਂ ਨੂੰ ਕਿ ਤੁਸੀਂ ਰਾਮਲੀਲਾ ਮੈਦਾਨ ਦੇ ਵਿੱਚ ਆਪਣਾ ਅੰਦੋਲਨ ਕਰੋ? ਕਿਉਂਕਿ ਪਹਿਲਾਂ ਜਦੋਂ ਕਿਸਾਨਾਂ ਨੇ ਜਾਣਾ ਸੀ, ਉਹਨਾਂ ਨੇ ਇਹ ਕਈ ਵਾਰ ਗੱਲ ਕੀਤੀ ਹੈ ਕਿ ਭਾਵੇਂ ਸਾਨੂੰ ਜੰਤਰ ਮੰਤਰ ਤੇ ਜਾਣ ਦਿਓ, ਭਾਵੇਂ ਸਾਨੂੰ ਰਾਮਲੀਲਾ ਮੈਦਾਨ ਤੇ ਥਾਂ ਦੇ ਦਿਓ, ਅਸੀਂ ਸ਼ਾਂਤੀਪੂਰਵਕ ਦਿੱਲੀ ਦੇ ਵਿੱਚ ਜਾ ਕੇ ਆਪਣਾ ਅੰਦੋਲਨ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਆਪਣੇ ਅੰਦੋਲਨ ਨੂੰ ਪੂਰਾ ਕਰਨਾ ਚਾਹੁੰਦੇ ਹਾਂ। ਹੁਣ ਕੱਲ ਇੱਕ ਵਾਰ ਫੇਰ ਤੋਂ ਗੱਲਬਾਤ ਜਿਹੜੀ ਹੈ ਬੇਨਤੀਜਾ ਰਹੀ ਹੈ। ਹੁਣ ਆਉਂਦੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰੀ ਫੇਰ ਤੋਂ ਸੁਣਵਾਈ ਹੈ, ਕਿਉਂਕਿ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਕਿ ਸ਼ੰਭੂ ਬੈਰੀਅਰ ਖੋਲੋ, ਤਾਂ ਹਰਿਆਣਾ ਸਰਕਾਰ ਚਲੀ ਗਈ ਸੀ ਸੁਪਰੀਮ ਕੋਰਟ ਤੇ ਸੁਪਰੀਮ ਕੋਰਟ 'ਚ ਸੁਣਵਾਈ ਚੱਲ ਰਹੀ। ਹੁਣ ਇੱਕ ਹੋਰ ਬੜੀ ਅਹਿਮ ਖਬਰ ਹੈ ਹਰਜੋਤ ਜੀ, ਉਹਦੇ ਤੇ ਵੀ ਗੱਲ ਕਰਨੀ ਬਣਦੀ ਹੈ। ਸਾਨੂੰ ਪਤਾ ਹੈ 1 ਅਕਤੂਬਰ ਨੂੰ ਹਰਿਆਣੇ ਦੇ ਵਿੱਚ, 1 ਸਤੰਬਰ ਨੂੰ ਹਰਿਆਣੇ ਦੇ ਵਿੱਚ ਵੋਟਾਂ, ਸਮਾਂ ਬਹੁਤ ਘੱਟ ਰਹਿ ਗਿਆ ਔਰ ਹਰਿਆਣੇ ਦੇ ਵਿੱਚ ਇਸ ਵਕਤ ਜੋ ਸਥਿਤੀ ਹੈ ਲੋਕ ਸਭਾ ਦੀ, 5 ਸੀਟਾਂ congress ਕੋਲੇ ਨੇ, 5 ਸੀਟਾਂ bjp ਕੋਲੇ ਨੇ। ਮਤਲਬ ਕਿ ਕਿਸਾਨ ਅੰਦੋਲਨ ਤੋਂ ਬਾਅਦ bjp ਜਿਹੜੀਆਂ ਹਰਿਆਣੇ ਦੀਆਂ 10 ਦੀਆਂ 10 ਸੀਟਾਂ ਜਿੱਤੀ ਸੀ, ਅੱਜ 5 ਸੀਟਾਂ ਜਿੱਤ ਸਕੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਕਿਸਾਨ ਅੰਦੋਲਨ ਦਾ ਪ੍ਰਭਾਵ ਦਿਖੇਗਾ ਅਗਰ ਸ਼ੰਭੂ ਬੈਰੀਅਰ ਨਹੀਂ ਖੁੱਲਦਾ, ਕਿਉਂਕਿ ਹਰਿਆਣੇ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਸੰਗਠਨ ਨੇ ਜਿਹੜੇ ਲਗਾਤਾਰ ਦਿੱਲੀ ਜਾਣਾ ਚਾਹੁੰਦੇ ਨੇ ਔਰ ਉਹ ਪੰਜਾਬ ਦੇ ਕਿਸਾਨ ਸੰਗਠਨਾਂ ਦੇ ਨਾਲ ਵੀ ਸੰਬੰਧਿਤ ਨੇ ਔਰ ਸੰਯੁਕਤ ਕਿਸਾਨ ਮੋਰਚਾ ਦਾ ਹਿੱਸਾ ਨੇ, ਭਾਵੇਂ ਉਹ ਸੰਯੁਕਤ ਕਿਸਾਨ ਮੋਰਚਾ ਸਿਆਸੀ ਹੈ ਜਾਂ ਗੈਰ ਸਿਆਸੀ। ਮਤਲਬ ਕਿ ਕਿਸਾਨ ਅੰਦੋਲਨ ਆਉਂਦੇ ਦਿਨਾਂ ਦੇ ਵਿੱਚ ਹਰਿਆਣਾ ਦੀ ਸਿਆਸਤ ਦੇ ਵਿੱਚ ਵੀ ਵੱਡੀ ਭੂਮਿਕਾ ਅਦਾ ਕਰੇਗਾ। ਮੇਰਾ ਇਹ ਮੰਨਣਾ ਹੈ ਕਿ ਜਿਵੇਂ ਪੰਜਾਬ 'ਚ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਪਿੰਡਾਂ 'ਚ ਰਾਹ ਰੋਕੇ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਦੱਬ ਕੇ ਕਿਸਾਨਾਂ ਨੇ ਪ੍ਰਚਾਰ ਕੀਤਾ, ਹਰ ਜਗ੍ਹਾ bjp ਦੇ ਉਮੀਦਵਾਰਾਂ ਤੋਂ ਸਵਾਲ ਪੁੱਛੇ, ਉਹਨਾਂ ਦਾ ਵਿਰੋਧ ਵੀ ਕੀਤਾ, ਮੈਨੂੰ ਇਹ ਸੰਭਾਵਨਾ ਲੱਗਦੀ ਹੈ ਕਿ ਹਰਿਆਣਾ ਦੇ ਵਿੱਚ ਵੀ ਭਾਜਪਾ ਦਾ ਵਿਰੋਧ ਕਿਸਾਨ ਕਰ ਸਕਦੇ ਨੇ। ਵੱਖ-ਵੱਖ ਕਿਸਾਨ ਸੰਗਠਨ ਆਉਂਦੇ ਸਮੇਂ ਦੇ ਵਿੱਚ ਮੀਟਿੰਗਾਂ ਕਰਨ ਵਾਲੇ ਨੇ ਔਰ ਇਹ ਸਾਂਝੀਆਂ ਮੀਟਿੰਗਾਂ ਦੇ ਵਿੱਚ ਕਿਸਾਨ ਅਗਲੀ ਰੂਪਰੇਖਾ ਤਿਆਰ ਕਰਨਗੇ ਕਿ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਗਲੀ ਰਣਨੀਤੀ ਕੀ ਹੋਣੀ ਚਾਹੀਦੀ ਹੈ, ਕੀ ਭਾਰਤੀ ਜਨਤਾ ਪਾਰਟੀ ਦਾ ਹੀ ਵਿਰੋਧ ਕੀਤਾ ਜਾਂਦਾ ਹੈ ਜਾਂ ਕਿਸੇ ਹੋਰ ਪਾਰਟੀ ਦਾ ਵੀ ਉਹ ਵਿਰੋਧ ਕਰਦੇ ਨੇ। ਅਗਰ bjp ਦਾ ਵਿਰੋਧ ਕਿਸਾਨ ਹਰਿਆਣਾ 'ਚ ਕਰਦੇ ਨੇ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਹਰਿਆਣਾ ਦੇ ਵਿੱਚ ਕਮਜ਼ੋਰ ਹੋਏਗੀ, ਕਿਉਂਕਿ ਪਿਛਲੇ ਸਮਿਆਂ 'ਚ ਜਿਹੜੇ ਵੱਖ-ਵੱਖ ਸਰਵੇਖਣ ਸੀ, ਉਹਨਾਂ ਦੇ ਵਿੱਚ ਹਰਿਆਣੇ ਦੇ ਵਿੱਚ ਫਸਵੀਂ ਟੱਕਰ ਦੀ ਗੱਲ ਕੀਤੀ ਗਈ ਹੈ। ਔਰ ਜਦੋਂ ਜੇਜੇਪੀ ਦੇ ਸਹਾਰੇ ਮਨੋਹਰ ਲਾਲ ਖੱਟੜ ਨੇ ਦੂਸਰੀ ਵਾਰ ਸਰਕਾਰ ਬਣਾਈ ਸੀ, ਇਸ ਵਾਰ ਜੇਜੇਪੀ ਨਾਲ ਵੀ ਗੱਠਜੋੜ ਨਹੀਂ ਹੈ। ਅਜਿਹੇ ਹਾਲਾਤਾਂ ਦੇ ਵਿੱਚ ਜਦੋਂ bjp ਆਪਣੇ ਦਮ ਤੇ ਜਾਂ ਹੋਰ ਛੋਟੇ-ਮੋਟੇ ਦਲਾਂ ਨਾਲ ਗੱਠਜੋੜ ਕਰਕੇ ਜਾਂ ਕਰਨ ਦੀ ਪ੍ਰਕਿਰਿਆ 'ਚ ਹੈ ਤੇ ਚੋਣਾਂ 'ਚ ਆਏਗੀ, ਤੇ bjp ਦੇ ਲਈ ਵੀ ਸਥਿਤੀਆਂ ਆਸਾਨ ਨਹੀਂ ਹੋਣਗੀਆਂ। ਭਾਵੇਂ ਮਨੋਹਰ ਲਾਲ ਖੱਟੜ ਨੂੰ ਹਟਾ ਕੇ ਉਹਨਾਂ ਨੇ ਨਾਇਬ ਸਿੰਘ ਸੈਣੀ ਨੂੰ ਮੁੱਖ ਮੰਤਰੀ ਹਰਿਆਣਾ ਦਾ ਬਣਾਇਆ, ਪਰ ਕਿਸਾਨ ਅੰਦੋਲਨ ਵੱਡੀ ਚੁਣੌਤੀ ਬਣ ਕੇ ਹਰਿਆਣਾ ਦੇ ਵਿੱਚ bjp ਦੇ ਲਈ ਉੱਭਰ ਸਕਦਾ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ ਅਗਰ ਕੇਂਦਰ ਸਰਕਾਰ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਕਿਸਾਨਾਂ ਨਾਲ ਜਾਂ ਸਮੁੱਚੇ ਦੇਸ਼ ਦੇ ਕਿਸਾਨਾਂ ਦੇ ਨਾਲ ਕੋਈ ਰਾਬਤਾ ਬਣਾ ਕੇ ਮਸਲੇ ਦਾ ਹੱਲ ਨਹੀਂ ਕੱਢਦੀ, ਐਮਐਸਪੀ ਦੇ ਕਾਨੂੰਨ ਤੇ ਅਗਰ ਕੋਈ ਠੋਸ ਹਾਮੀ ਨਹੀਂ ਭਰਦੀ ਜਾਂ ਉਹ ਮੰਗਾਂ ਜਿਹੜੀਆਂ ਪਹਿਲਾਂ ਪ੍ਰਵਾਨ ਕਰ ਲਈਆਂ ਗਈਆਂ ਪਰ ਉਹ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ, ਅਗਰ ਉਹ ਨਹੀਂ ਮੰਨੀਆਂ ਜਾਂਦੀਆਂ, ਇਹਦੇ ਨਾਲ bjp ਨੂੰ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਅੰਦੋਲਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਔਰ ਹਰਿਆਣਾ 'ਚ bjp ਇਹਨਾਂ ਸਥਿਤੀਆਂ 'ਚੋਂ ਕਿਵੇਂ ਬਾਹਰ ਨਿਕਲੇਗੀ, ਇਹ ਵੀ ਦੇਖਣ ਵਾਲੀ ਗੱਲ ਰਹੇਗੀ। ਪਰ ਜਿਹੜੇ ਕਿਸਾਨ ਨੇ ਉਹ ਭਾਵੇਂ ਹਰਿਆਣੇ ਦੀ ਸਰਕਾਰ, ਨਾਇਬ ਸਿੰਘ ਸੈਣੀ ਨੇ ਕਿਹਾ ਕਿ ਅਸੀਂ 16 ਫਸਲਾਂ ਤੇ ਜਾਂ ਲਗਭਗ ਸਾਰੀਆਂ ਫਸਲਾਂ ਤੇ ਹੀ ਅਸੀਂ ਐਮਐਸਪੀ ਦਵਾਂਗੇ ਪੰਜਾਬ ਦੇ ਕਿਸਾਨਾਂ ਨੂੰ ਜਾਂ ਹਰਿਆਣੇ ਦੇ ਕਿਸਾਨਾਂ ਨੂੰ, ਮਾਫ ਕਰਨਾ, ਪੰਜਾਬ ਦੇ ਨਹੀਂ, ਪਰ ਉਹਦੇ ਨਾਲ ਵੀ ਹਰਿਆਣੇ ਦੇ ਕਿਸਾਨ ਬਹੁਤੇ ਖੁਸ਼ ਨਹੀਂ, ਕਿਉਂਕਿ ਸੂਬੇ ਦੀਆਂ ਸਰਕਾਰਾਂ ਕਈ ਵਾਰੀ ਵਾਅਦੇ ਕਰ ਦਿੰਦੀਆਂ ਨੇ, ਪਰ ਸਰਕਾਰਾਂ ਬਣਨ ਤੋਂ ਬਾਅਦ ਉਹ ਵਾਅਦੇ ਅਮਲ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਐਮਐਸਪੀ ਦਾ ਜਿਹੜਾ ਐਲਾਨ ਹੈ ਉਹ ਸਿੱਧੇ ਸਿੱਧੇ ਕੇਂਦਰ ਸਰਕਾਰ ਵੱਲੋਂ ਫਸਲ ਐਮਐਸਪੀ ਦਿੱਤੀ ਜਾਂਦੀ ਹੈ ਫਸਲਾਂ ਤੇ। ਅਗਰ ਸੂਬਾ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਐਮਐਸਪੀ ਤੇ ਫਸਲਾਂ ਚੱਕਾਂਗੇ, ਕੀ ਸੂਬਾ ਸਰਕਾਰ ਕੋਲੇ ਉਸ ਤਰ੍ਹਾਂ ਦੇ ਪ੍ਰਬੰਧ ਨੇ? ਕੀ ਸੂਬਾ ਸਰਕਾਰ ਕੋਲੇ ਉਸ ਤਰ੍ਹਾਂ ਦਾ ਮੰਡੀਕਰਨ ਦਾ ਢਾਂਚਾ ਹੈ? ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਸਿੱਧੇ ਸਿੱਧੇ ਨਾਲ ਆ ਕੇ ਜੁੜ ਜਾਂਦੇ ਨੇ। ਇਸ ਕਰਕੇ ਇਹ ਆਉਂਦੇ ਦਿਨਾਂ ਦੇ ਵਿੱਚ ਬੜਾ ਦਿਲਚਸਪ ਰਹੇਗਾ ਕਿ ਕਿਸਾਨ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਫੈਸਲਾ ਕਰਦੇ। ਔਰ ਹੁਣ ਜਿਹੜੀ ਅਗਲੀ ਖਬਰ ਹੈ, ਉਹ ਵੀ ਬੜੀ ਮਹੱਤਵਪੂਰਨ ਹੈ। ਬੀਬੀ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਰੌਲਾ ਵੱਧਦਾ ਜਾ ਰਿਹਾ। ਕਈ ਵੱਡੇ ਵੱਡੇ ਲੀਡਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਐਸਜੀਪੀਸੀ ਦੇ ਕਈ ਮੈਂਬਰ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਕੱਲ ਬੀਬੀ ਕੰਗਨਾ ਰਣੌਤ ਦੀ ਫਿਲਮ ਦੇ ਵਿਰੋਧ 'ਚ ਬਿਆਨ ਦਿੱਤਾ। ਸੁਖਬੀਰ ਬਾਦਲ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ 295 ਲਾ ਦੇਣੀ ਚਾਹੀਦੀ ਹੈ ਅਜਿਹੇ ਲੋਕਾਂ ਤੇ। ਅਸਲ 'ਚ ਬੀਬੀ ਕੰਗਨਾ ਰਣੌਤ ਦੀ ਫਿਲਮ ਦੇ ਵਿੱਚ ਜਿਸ ਤਰ੍ਹਾਂ ਨਾਲ ਦ੍ਰਿਸ਼ ਦਿਖਾਏ ਗਏ ਨੇ, ਜਿੱਥੇ ਕੁਝ ਸਿੱਖ ਨੌਜਵਾਨ ਦਿਖਾਏ ਗਏ ਨੇ ਹਥਿਆਰਬੰਦ ਤਰੀਕੇ ਨਾਲ ਹਿੰਸਾ ਕਰਦੇ, ਜਿਸ ਤਰ੍ਹਾਂ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉਹਨਾਂ ਦੀ ਤਸਵੀਰ ਵਰਗਾ, ਉਹਨਾਂ ਦੇ ਕਰੈਕਟਰ ਵਰਗਾ ਇੱਕ ਨੌਜਵਾਨ ਕਲਾਕਾਰ ਵਿਖਾਇਆ ਗਿਆ ਹੈ ਸੰਤ ਭਿੰਡਰਾਂ ਵਾਲੇ ਦੇ ਨਾਲ ਮਿਲਦੀ ਜੁਲਦੀ ਸ਼ਕਲ ਦੇ ਰੂਪ ਦੇ ਵਿੱਚ, ਹੋ ਸਕਦਾ ਉਹਨਾਂ ਦਾ ਕਿਰਦਾਰ ਹੋਵੇ ਫਿਲਮ, ਉਸ ਨੂੰ ਲੈ ਕੇ ਸ਼ੰਕੇ ਖੜੇ ਨੇ। ਔਰ ਸੁਖਬੀਰ badal ਔਰ ਦੂਸਰੇ ਪੋਲੀਟੀਕਲ ਲੀਡਰ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨੂੰ ਇਸ ਦੇ ਉੱਤੇ ਰੋਕ ਲਾਉਣੀ ਚਾਹੀਦੀ ਹੈ। ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਰੰਤ ਹੁਕਮ ਦੇ ਕੇ ਅਫਸਰਾਂ ਨੂੰ ਔਰ ਡੀਜੀਪੀ ਨੂੰ ਇੱਕ ਕਮੇਟੀ ਬਣਾ ਦੇਣੀ ਚਾਹੀਦੀ ਹੈ ਜਿਹੜੀ ਪਹਿਲਾਂ ਫਿਲਮ ਦੇਖੇ, ਔਰ ਇਹ ਫਿਲਮ ਸਿੱਖ ਬੁੱਧੀਜੀਵੀ ਦੇਖਣ, ਭਾਵੇਂ ਐਸਜੀਪੀਸੀ ਔਰ ਪੋਲੀਟੀਕਲ ਪਾਰਟੀਆਂ ਦੇ ਪੰਜਾਬ ਦੇ ਪ੍ਰਧਾਨ ਦੇਖਣ ਔਰ ਪ੍ਰਸ਼ਾਸਨਿਕ ਅਫਸਰ ਦੇਖਣ, ਸਿੱਖ ਬੁੱਧੀਜੀਵੀ ਦੇਖਣ, ਤਾਂ ਕਿ ਇਸ ਨਤੀਜੇ ਤੇ ਪਹੁੰਚਿਆ ਜਾ ਸਕੇ ਕਿ ਕੀ ਇਹ ਜਿਹੜੀ ਫਿਲਮ ਹੈ ਇਹ ਸਿੱਖਾਂ ਦੀ ਭੂਮਿਕਾ ਨੂੰ ਗਲਤ ਦਿਖਾ ਰਹੀ ਹੈ, ਕੀ ਇਹ ਫਿਲਮ ਸਿੱਖਾਂ ਦੇ ਕਿਰਦਾਰ ਦਾ ਨੁਕਸਾਨ ਕਰ ਰਹੀ ਹੈ, ਜਾਂ ਫਿਲਮ ਦਾ ਜਿਹੜਾ ਵਿਸ਼ਾ ਵਸਤੂ ਹੈ ਉਹ ਸਧਾਰਨ ਤੌਰ ਤੇ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਬੜਾ ਅਹਿਮ ਵਿਸ਼ਾ ਹੈ ਔਰ ਇਹ ਸਾਰੀਆਂ ਗੱਲਾਂ ਨੂੰ ਗੰਭੀਰਤਾ ਦੇ ਨਾਲ ਇਸ ਵਕਤ ਪੰਜਾਬ ਦੀ ਸਰਕਾਰ ਨੂੰ ਵੀ ਔਰ ਕੇਂਦਰ ਦੀ ਵੀ ਸਰਕਾਰ ਨੂੰ ਵੀ ਲੈਣ ਦੀ ਲੋੜ ਹੈ, ਤਾਂ ਕਿ ਫਿਲਮ 6 ਸਤੰਬਰ ਨੂੰ ਰਿਲੀਜ਼ ਹੋਣੀ ਹੈ, ਉਸ ਤੋਂ ਪਹਿਲਾਂ ਪਹਿਲਾਂ ਇਸ ਫਿਲਮ ਦਾ ਜਿਹੜਾ ਵਿਵਾਦ ਹੈ ਉਹਨੂੰ ਖਤਮ ਕੀਤਾ ਜਾ ਸਕੇ। ਇਹ ਆਉਂਦੇ ਸਮੇਂ ਦੇ ਵਿੱਚ ਨਹੀਂ ਤਾਂ ਵੱਡਾ ਮੁੱਦਾ ਜਿਹੜਾ ਇਹ ਬਣ ਸਕਦਾ।
ਮੂਸੇਵਾਲੇ ਕੀ ਮੂਵੀ ਆ ਰਹੀ ਹੈ ਜੀ।
ਦੇਖੋ, ਕੰਗਨਾ ਰਣੌਤ ਇਹ ਜਿਹੇ ਮੂਵੀਆਂ 'ਚ ਕੰਮ ਕਰ ਰਹੀ ਹੈ, ਇਹ ਜਿਹੇ ਰੋਲ ਲੈ ਰਹੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ, ਉਹਨਾਂ ਨੂੰ ਆਹ ਕੰਮ ਕਰਨਾ ਨਹੀਂ ਚਾਹੀਦਾ। ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਭਾਵੇਂ ਐਕਟਿੰਗ ਵੀ ਕਰੋਗੇ, ਪਰ ਜਿਹੜਾ ਮੈਸੇਜ ਆਉਂਦਾ ਹੈ, ਉਹ ਬੜਾ ਗਲਤ ਦੇਸ਼ 'ਚ ਆਉਂਦਾ ਹੈ। ਐਜ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ।
ਤੇ ਅਖੀਰ 'ਚ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਕੁਝ ਤਸਵੀਰਾਂ ਨੇ, ਕੁਝ ਤਸਵੀਰਾਂ ਦੇ ਜ਼ਰੀਏ ਹੀ ਦਿਖਾਉਣੇ ਆ। ਸੋ ਦਾ JSW group ਦੇ ਅਫਸਰਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਮਹਾਰਾਸ਼ਟਰ ਦੇ ਵਿੱਚ, ਕਿਉਂਕਿ ਉਹ ਪਰਸੋਂ ਉਹਨਾਂ ਨੇ ਮੱਥਾ ਟੇਕਿਆ ਸੀ, ਨੰਦੇੜ ਸਾਹਿਬ ਗਏ ਸੀ ਉਹ, ਔਰ ਕੱਲ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਉਦਯੋਗਪਤੀਆਂ ਦੇ ਨਾਲ meeting ਕੀਤੀ ਔਰ ਉਹਨਾਂ ਨੂੰ ਪੰਜਾਬ ਦੇ ਲਈ ਸੱਦਾ ਦਿੱਤਾ। ਜਿਹੜੀਆਂ ਸਭ ਤੋਂ ਪਹਿਲੀਆਂ ਤਸਵੀਰਾਂ ਨੇ, ਦਾ JSW group ਦੇ ਅਫਸਰਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਰਾਜਪੁਰਾ 'ਚ 1600 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਉਹ ਵਿਸਥਾਰ ਕਰਨ ਦਾ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਕਿਉਂਕਿ ਇਹਨਾਂ ਦੇ ਕਈ ਪਲਾਂਟ ਨੇ ਜਿਹੜੇ ਦਾ JSW group ਦੇ ਦੇਸ਼ 'ਚ ਚੱਲਦੇ ਨੇ ਔਰ ਪੰਜਾਬ 'ਚ ਪਹਿਲਾਂ ਤੋਂ ਇਹਨਾਂ ਦੇ ਪਲਾਂਟ ਜਿਹੜੇ ਨੇ ਉਹ ਚੱਲਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ, ਅਗਲੀ ਤਸਵੀਰ ਆ ਗਈ, ਸਿਫੀਟੈਕ ਦੇ ਪ੍ਰਧਾਨ ਨੇ ਜਿਹੜੇ, ਸਿਫੀਟੈਕ ਦੇ ਪ੍ਰੈਜ਼ੀਡੈਂਟ ਨੇ ਮਿਸਟਰ ਦਲੀਪ ਕੌਲ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਮੋਹਾਲੀ ਦੇ ਵਿੱਚ IT sector 'ਚ ਨਿਵੇਸ਼ ਲਈ ਸੱਦਾ ਦਿੱਤਾ। ਸੋ ਜਿਹੜੇ ਸਿਫੀ ਦੇ ਪ੍ਰੈਜ਼ੀਡੈਂਟ ਨੇ ਉਹ ਹਜ਼ਾਰਾਂ ਕਰੋੜ ਦੀ ਲਾਗਤ ਨਾਲ AI ਆਧਾਰਿਤ ਵੱਡਾ ਡਾਟਾ ਸੈਂਟਰ ਬਣਾਉਣਾ ਚਾਹੁੰਦੇ ਨੇ, ਜੋ ਕਿ ਦੇਸ਼ 'ਚ ਅਜਿਹਾ ਪਹਿਲਾ ਡਾਟਾ ਸੈਂਟਰ ਹੋਏਗਾ। ਔਰ ਭਗਵੰਤ ਮਾਨ ਉਹਨਾਂ ਨੇ ਉਹਨਾਂ ਨੂੰ ਸੱਦਾ ਦਿੱਤਾ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਆਓ, ਸਿਫੀ ਟੈਕ ਦੇ ਪ੍ਰੈਜ਼ੀਡੈਂਟ ਮਿਸਟਰ ਦਲੀਪ ਕੌਲ। ਸੋ ਕਈ ਉਦਯੋਗਪਤੀਆਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਇਸ ਤੋਂ ਬਾਅਦ ਉਹਨਾਂ ਨੇ RPG group ਦੇ ਵਾਈਸ ਚੇਅਰਮੈਨ ਨੇ ਮਿਸਟਰ ਅਨੰਤ ਗੋਇੰਕਾ, ਸੋ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਸੀਏਟ ਟਾਇਰਸ ਦਾ ਪਲਾਂਟ ਪੰਜਾਬ 'ਚ ਲਾਉਣ ਦਾ ਉਹਨਾਂ ਨੇ ਸੱਦਾ ਦਿੱਤਾ ਹੈ। ਸੋ ਅਗਰ ਪੰਜਾਬ ਦੇ ਵਿੱਚ ਟਾਇਰਾਂ ਦੇ ਪਲਾਂਟ ਲੱਗਦੇ ਨੇ, ਉਹਦੇ ਨਾਲ ਰੁਜ਼ਗਾਰ ਵੀ ਵਧੇਗਾ ਔਰ ਪੰਜਾਬ ਦਾ ਵਿਕਾਸ ਵੀ ਹੋਏਗਾ। ਸੋ ਜਲੰਧਰ 'ਚ ਲੈਦਰ ਇੰਡਸਟਰੀ ਸਾਨੂੰ ਪਤਾ ਪਹਿਲਾਂ ਹੀ ਬਹੁਤ ਜ਼ਿਆਦਾ ਮਸ਼ਹੂਰ ਹੈ ਔਰ ਸੀਏਟ ਟਾਇਰਸ ਦਾ ਪਲਾਂਟ ਲੱਗਣ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਔਰ ਉੱਤਰ ਭਾਰਤ ਦੇ ਵਿੱਚ ਸੀਏਟ ਟਾਇਰਸ ਨੂੰ ਵੱਡਾ ਹੁਲਾਰਾ ਵੀ ਮਿਲ ਸਕਦਾ ਹੈ। ਮੁੱਖ ਮੰਤਰੀ ਨੇ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਇਸ ਦੇ ਨਾਲ ਨਾਲ ਹੀ ਭਗਵੰਤ ਮਾਨ ਉਹਨਾਂ ਨੇ ਮੁਲਾਕਾਤ ਕੀਤੀ ਹੈ ਵੱਡੇ ਵੱਡੇ ਸਨਅਤਕਾਰਾਂ, ਸਨ ਫਾਰਮਾ ਦੇ ਸੀਈਓ। ਸਨ ਫਾਰਮਾ ਇੱਕ ਬਹੁਤ ਵੱਡੀ ਫਾਰਮਾਸਿਊਟੀਕਲ ਕੰਪਨੀ ਹੈ, ਸੋ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉਹ ਪਹਿਲਾਂ ਹੀ ਸਨ ਫਾਰਮਾ ਪੰਜਾਬ 'ਚ ਕੰਮ ਕਰ ਰਹੀ ਹੈ ਤੇ ਪੰਜਾਬ 'ਚ ਉਹਨਾਂ ਤੋਂ ਵਿਸਥਾਰ ਦੀ ਅਪੀਲ ਭਗਵੰਤ ਮਾਨ ਨੇ ਕੀਤੀ ਹੈ, ਜਿਹਦੇ ਨਾਲ ਹਜ਼ਾਰਾਂ ਨੌਜਵਾਨਾਂ ਨੂੰ ਸਿੱਧੇ ਤੇ ਅਸਿੱਧੇ ਰੂਪ ਦੇ ਵਿੱਚ ਰੁਜ਼ਗਾਰ ਮਿਲ ਸਕਦਾ ਹੈ। ਸੋ ਕਈ ਹੋਰ ਉਦਯੋਗਪਤੀਆਂ ਦੇ ਨਾਲ ਵੀ ਭਗਵੰਤ ਮਾਨ ਉਹਨਾਂ ਨੇ ਆਪਣੇ ਇਸ 2 ਦਿਨਾਂ ਦੇ ਦੌਰੇ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ। ਸੋ ਆਉਂਦੇ ਸਮੇਂ 'ਚ ਕਿਹੜੇ-ਕਿਹੜੇ ਮੁੰਬਈ ਤੋਂ ਵੱਡੇ-ਵੱਡੇ ਉਦਯੋਗਪਤੀ ਪੰਜਾਬ 'ਚ ਆਪਣਾ ਕਾਰੋਬਾਰ ਸਥਾਪਿਤ ਕਰਦੇ ਨੇ ਜਾਂ ਭਗਵੰਤ ਮਾਨ ਜਾਂ ਪੰਜਾਬ ਦੀ ਸਰਕਾਰ ਦੇ ਸੱਦੇ ਨੂੰ ਪ੍ਰਵਾਨ ਕਰਦੇ ਨੇ, ਇਹ ਆਉਂਦੇ ਦਿਨਾਂ 'ਚ ਦੇਖਣ ਵਾਲੀ ਗੱਲ ਰਹੇਗੀ। ਪਰ ਅਗਰ ਪੰਜਾਬ ਦੇ ਵਿੱਚ ਦੂਸਰੇ ਦੇਸ਼, ਸਾਡੇ ਦੇਸ਼ ਦੀਆਂ ਦੂਸਰੇ ਹਿੱਸੇ ਦੀਆਂ ਵੱਡੇ ਉਦਯੋਗ ਆਉਂਦੇ ਨੇ, ਉਹਦੇ ਨਾਲ ਪੰਜਾਬ ਨੂੰ ਖਾਸਾ ਫਾਇਦਾ ਮਿਲਣ ਦੀ ਸੰਭਾਵਨਾ ਹੈ। ਔਰ ਅਗਰ ਕਿਤੇ ਕੇਂਦਰ ਸਰਕਾਰ ਪੰਜਾਬ ਨੂੰ ਵੀ ਟੈਕਸ ਬੈਨੀਫਿਟ ਸਟੇਟ ਬਣਾ ਦੇ, ਜਿਹਦੇ ਪਾਸੇ ਜ਼ਿਆਦਾ ਸਾਰਿਆਂ ਨੂੰ ਮੰਗ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ, ਜਿਵੇਂ ਹਿਮਾਚਲ ਪ੍ਰਦੇਸ਼ ਨੂੰ ਟੈਕਸ ਬੈਨੀਫਿਟ ਸੂਬਾ ਬਣਾਇਆ, ਅਗਰ ਪੰਜਾਬ ਨੂੰ ਵੀ ਭਾਰਤ ਸਰਕਾਰ 10-20 ਸਾਲਾਂ ਲਈ ਵੀ ਟੈਕਸ ਬੈਨੀਫਿਟ ਸਟੇਟ ਬਣਾ ਦੇ, ਤੇ ਫਿਰ ਭਗਵੰਤ ਮਾਨ ਨੂੰ ਕਿਸੇ ਨੂੰ ਬੇਨਤੀ ਕਰਨ ਦੀ ਲੋੜ ਨਹੀਂ ਪੈਣੀ। ਫਿਰ ਦੇਸ਼ ਦੇ ਵੱਡੇ ਉਦਯੋਗਪਤੀ ਖੁਦ ਪੰਜਾਬ ਦੇ ਵਿੱਚ ਆਪਣੇ ਪਲਾਂਟ ਸਥਾਪਿਤ ਕਰਨਗੇ, ਆਪਣੇ ਉਦਯੋਗ ਲਾਉਣਗੇ। ਸੋ ਜ਼ਰੂਰੀ ਤਾਂ ਇਹ ਹੈ ਕਿ ਪੰਜਾਬ ਸਰਹੱਦੀ ਸੂਬਾ ਜਿਹੜਾ, ਇਹਨੂੰ ਕੇਂਦਰ 20, 25, 30 ਸਾਲਾਂ ਦੇ ਲਈ ਟੈਕਸ ਬੈਨੀਫਿਟ ਸੂਬੇ ਦੇ ਤੌਰ ਦੇ ਉੱਤੇ ਬੈਨੀਫਿਟ ਦਵੇ, ਐਲਾਨੇ, ਤਾਂ ਕਿ ਜਿਹੜੇ ਵੀ ਉਦਯੋਗਪਤੀ ਇੱਥੇ ਪਲਾਂਟ ਲਾਉਣ, ਉਹਨਾਂ ਨੂੰ ਕੁਝ ਸਮੇਂ ਦੇ ਲਈ ਟੈਕਸ ਤੋਂ ਛੂਟ ਮਿਲੇ, ਜਿਹਦੇ ਨਾਲ ਪੰਜਾਬ 'ਚ ਰੁਜ਼ਗਾਰ ਵਧੇਗਾ, ਰੁਜ਼ਗਾਰ ਵਧੇਗਾ ਤੇ ਨੌਜਵਾਨ ਸਾਡੇ ਨਸ਼ਿਆਂ ਤੋਂ ਬਚਣਗੇ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੀ ਅਸਹਿਮਤੀ ਦਾ ਸਵਾਗਤ ਹੈ। ਤੁਸੀਂ ਆਪਣਾ ਵਿਚਾਰ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।